ਭਾਰਤ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਤਾਂ ਸਭ ਤੋਂ ਪਹਿਲਾਂ ਉੱਥੇ RSS ਰਾਹਤ ਲਈ ਪਹੁੰਚੇ।
ਹੂੰ ਹੂੰ
ਤੇ ਮੈਂ ਤਾਂ ਇੱਕ ਵਾਰ ਸੁਣ ਕੇ ਹੈਰਾਨ ਜ਼ਰੂਰ ਹੋਇਆ ਕਿ ਠੀਕ ਹੈ, ਕੋਈ ਦੋ ਰਾਏ ਨਹੀਂ ਕਿ ਪੰਜਾਬ ਨੇ ਸਾਥ ਦਿੱਤਾ, ਉਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਵੀ, ਵੱਖ-ਵੱਖ ਫਿਰਕੇ ਦੇ ਲੋਕ ਵੀ, ਵੱਖ-ਵੱਖ ਵਿਚਾਰਧਾਰਾ ਦੇ ਲੋਕ ਵੀ, ਪਰ ਵੱਡੀ ਗਿਣਤੀ 'ਚ ਪਿੰਡਾਂ ਦੇ ਲੋਕ, ਕਿਸਾਨ ਪਰਿਵਾਰ ਤੋਂ ਸੰਬੰਧਿਤ, ਦੁਕਾਨਦਾਰਾਂ ਦੇ ਖੇਤਰ ਤੋਂ ਸੰਬੰਧਿਤ, ਵੱਖ-ਵੱਖ ਧਰਮਾਂ ਤੋਂ ਸੰਬੰਧਿਤ ਲੋਕ ਨਿਕਲ ਕੇ ਆਏ। ਜਿਹੜੀ ਵੀ ਸੰਸਥਾ ਆਉਂਦੀ ਸੀ, ਘੱਟੋ ਘੱਟ ਉਹਦਾ ਬੈਨਰ ਪੋਸਟਰ ਕਿਸੇ ਨਾ ਕਿਸੇ ਰੂਪ 'ਚ ਨਜ਼ਰ ਆਉਂਦਾ ਸੀ।
ਹੂੰ।
ਜੇ NGO ਵਗੈਰਾ ਆ ਰਹੀਆਂ ਨੇ ਤਾਂ ਉਹਨਾਂ ਦੇ ਜਿਹੜੇ ਸੇਵਾਦਾਰ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਜਿਹੜੀਆਂ ਉਹ ਜੈਕਟਾਂ ਪਾਈਆਂ ਹੁੰਦੀਆਂ ਨੇ, ਉਹਨਾਂ ਤੇ ਕਿਤੇ ਨਾ ਕਿਤੇ ਉਹਨਾਂ ਦੇ ਨਾਮ, ਲੋਗੋ ਕੁਝ ਸੀਗੇ। ਜੇ ਪਿੰਡਾਂ ਤੋਂ ਰਾਹਤ ਵਾਲੀਆਂ ਟਰੈਲੀਆਂ ਆ ਰਹੀਆਂ ਨੇ ਤਾਂ ਪਿੰਡਾਂ ਦੇ ਉਹਨਾਂ ਦੇ ਨਾਮ ਸਮੂਹ ਸੰਗਤ ਵੱਲੋਂ, ਗੁਰਦੁਆਰਾ ਕਮੇਟੀਆਂ ਵੱਲੋਂ, ਹੈ ਨਾ, ਉਹਨਾਂ ਦੇ ਸ਼ਹਿਰਾਂ ਕਸਬਿਆਂ ਦੇ ਨਾਮ ਟਰੈਲੀਆਂ ਤੇ ਲਿਖੇ ਸੀ। ਤੇ ਜੇ ਰਾਜਨੀਤਿਕ ਧਿਰਾਂ ਆ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਝੰਡੀ ਦੇਣ ਦੀਆਂ ਫੋਟੋਆਂ, ਤਸਵੀਰਾਂ, ਇਦਾਂ ਕਿਤੇ ਨਾ ਕਿਤੇ ਕੁਝ ਰੰਗ ਸੀ। ਮੈਨੂੰ ਮਤਲਬ ਕਿ ਖਾਕੀ ਨਿੱਕਰ ਵਾਲਾ ਉੱਥੇ ਕੋਈ ਲੱਭਿਆ ਨਹੀਂ ਕਿ ਜਾਂ ਤਾਂ ਉਹ ਆਪਣੀ ਸਿੰਬੋਲਿਕ ਪਹਿਚਾਣ ਵਾਲੇ ਹੁੰਦੇ।
ਹੂੰ।
ਇਹ 'ਚ ਕੋਈ ਸ਼ੱਕ ਨਹੀਂ ਕਿ ਜੇ ਸਰਕਾਰ ਵੱਲੋਂ ਲੀਡਰ ਪਹੁੰਚਦੇ ਨੇ, ਵਿਰੋਧੀ ਦਲਾਂ ਵੱਲੋਂ ਲੀਡਰ ਪਹੁੰਚਦੇ ਨੇ, ਤਾਂ ਸਥਾਨਕ ਲੀਡਰ ਵਜੋਂ ਬੀਜੇਪੀ ਲੀਡਰ ਵੀ ਗਏ ਹੋਣੇ।
ਹੂੰ।
ਇੱਥੋਂ ਤੱਕ ਕਿ ਕੇਂਦਰੀ ਮੰਤਰੀ ਤੁਰੇ ਫਿਰ ਰਹੇ ਨੇ, ਅਜੇ ਵੀ ਉੱਥੋਂ ਲਗਾਤਾਰ ਆ ਰਹੇ ਨੇ, ਹੈਨਾ? ਪਰ ਉਹ ਵੱਖਰਾ ਪਹਿਲੂ ਆ। ਪਰ ਉਚੇਚਾ RSS ਦਾ ਜਿਵੇਂ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਜੀ ਨੇ, ਮੈਨੂੰ ਨਹੀਂ ਲੱਭੇ ਪੰਜਾਬ ਦੇ ਵਿੱਚ। ਜੇ ਕਿਸੇ ਹੋਰ ਨੂੰ ਲੱਭੇ ਹੋਣ ਤਾਂ ਜ਼ਰੂਰ ਦੱਸ ਦੇਣ।